ਕੋਈ ਗੱਲ ਨਹੀਂ 1 ਮਿੰਟ ਹੋਇਆ ਜੀ ਓਏ 1 ਮਿੰਟ ਮਤੀ 22 ਯਾਰ 12 ਨੂੰ 22 ਦਸੰਬਰ ਨੂੰ ਛਾਟਾ ਏਰੀਆ ਦੇ ਵਿੱਚ ਜਸਪਾਲ ਸਿੰਘ ਨੇ ਕੰਪਲੇਂਟ ਦਿੱਤੀ ਸੀਗੀ ਜੋ ਕਿ ਗੁਰੂ ਰਾਮਦਾਸ ਕਲੋਨੀ ਛਾਟਾ ਦਾ ਰਹਿਣ ਵਾਲਾ ਹੈ ਕਿ ਉਹਦਾ ਜਿਹੜਾ ਉਹਦੇ ਤੇ ਅਟੈਕ ਕੀਤਾ ਗਿਆ ਸੀ ਹਰਪ੍ਰੀਤ ਨਿਆਣੀ ਤੇ ਅਮਰਪਾਲ ਰੋਨੀ ਰੋਨੀ ਜਿਹੜਾ ਇਹ ਦੋ ਬੰਦਿਆਂ ਵੱਲੋਂ ਇਹ ਉੱਥੇ ਐਕਸਯੂਵੀ ਵਹੀਕਲ ਦੇ ਵਿੱਚ ਆਏ ਸੀ ਉਹਨੂੰ ਮਾਰ ਦੇਣ ਦੀ ਨੀਤ ਨਾਲ ਦੋ ਵਾਰ ਦੋ ਫਾਇਰ ਕੀਤੇ ਉੱਤੇ ਉਹ ਆਪਣੀ ਜਾਨ ਬਚਾ ਕੇ ਉੱਥੋਂ ਭੱਜਿਆ ਤੇ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਸੀ ਉਸ ਤੋਂ ਬਾਅਦ ਪੁਲਿਸ ਨੇ ਇਮੀਡੀਏਟਲੀ ਪ੍ਰੋਫੈਸ਼ਨਲ ਤੌਰ ਤੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਕਿਉਂਕਿ ਅਸੀਂ ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਹਰੇਕ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਿਆ ਜਾਂਦਾ ਹੈ ਔਰ ਸਪੈਸ਼ਲੀ ਇਦਾਂ ਦਾ ਕ੍ਰਾਈਮ ਜਿਹੜਾ ਕਿ ਜਿਹੜਾ ਰੈ residențial ਏਰੀਏ ਦੇ ਵਿੱਚ ਫਾਇਰ ਕਰਨਾ ਉਸ ਦਿਨ ਤੋਂ ਹੀ ਸਾਡੀਆਂ ਟੀਮਾਂ ਸਪੈਸ਼ਲਿਸਟ ਤੇ ਲੱਗੀਆਂ ਹੋਈਆਂ ਸੀ ਐਸ ਐਚਓ ਸ਼ਟਾ ਇਨਸਪੈਕਟਰ ਲਵਪਰੀ ਐਸ ਏ ਸੀ ਪੀ ਸ਼ਿਵਦਰਸ਼ਨ ਸਾਡੇ ਏ ਡੀ ਸੀ ਪੀ ਸਿਟੀ ਜਿਹੜੇ ਸ੍ਰੀ ਬਨੈਲਾ ਜੀ ਔਰ ਏ ਡੀ ਸੀ ਪੀ ਹਰਪਾਲ ਜੀ ਸਾਰੀ ਸੁਪਰਵੀਜ਼ਨ ਜਿਹੜੀ ਹੈ ਡੀ ਸੀ ਪੀ ਰਵਿੰਦਰਪਾਲ ਜੀ ਕਰ ਰਹੇ ਸੀਗੇ ਸੋ ਇਹਨੂੰ ਬੜਾ ਪ੍ਰੋਫੈਸ਼ਨਲ ਤਰੀਕੇ ਨਾਲ ਕੇਸ ਨੂੰ ਵਰਕਆਊਟ ਕੀਤਾ ਗਿਆ ਔਰ ਜਿਹੜਾ ਮੇਨ ਦੋਸ਼ੀ ਹੈ ਅਮਰਤਪਾਲ ਸਿੰਘ ਰੋਨੀ ਇਹ ਨਰੈਨਗੜ੍ਹ ਸ਼ਹਿਰਤ ਹੈ ਜਿਹੜਾ ਕਿ ਹੁਣ ਕਨਨਪੁਰ ਕਾਲੇ ਰਹਿੰਦਾ ਹੈ 25 ਸਾਲ ਦੀ ਉਮਰ ਹੈ 12 ਸਾਲ 12ਵੀਂ ਪਾਸ ਹੈ ਡਿਲੀਵਰੀ ਬੋਏ ਦਾ ਕੰਮ ਕਰਦਾ ਹੈ ਬਲੈਂਕਟ ਦੇ ਵਿੱਚ ਤੇ ਇੱਥੇ ਪਹਿਲਾਂ ਵੀ ਇੱਕ ਜਿਹੜਾ ਕਮਰਸ਼ੀਅਲ ਕੁਆਂਟੀਟੀ ਦਾ ਹੈਰੋਇਨ ਦਾ ਕੇਸ ਵੀ ਹੈ ਜੋ ਕਿ ਐਨਟੀਐਫ ਦੇ ਥਾਣਾ ਐਸਐਸ ਨਗਰ ਮੁਹੱਲੇ ਦੇ ਵਿੱਚ ਹੋਇਆ ਇਹਨੂੰ ਇਸਲਾਮਾਬਾਦ ਏਰੀਏ ਤੋਂ ਫੜਿਆ ਲਾਪਰੀਤ ਹੋਣਾ ਨੇ ਤੇ ਉਸ ਤੋਂ ਬਾਅਦ ਇਨੂੰ ਜਦੋਂ ਪੁੱਛਿਆ ਗਿਆ ਕਿ ਵੈਪਨ ਆਫ ਅਫੈਂਸ ਕਿੱਥੇ ਆ ਤੇ ਇਹਨੇ ਦੱਸਿਆ ਵੀ ਟੀਬੋਰ ਦਾ ਮੇਰੇ ਕੋਲ ਪਿਸਟਲ ਹੈ ਜਿੱਥੇ ਆਪਾਂ ਖੜੇ ਆ ਹੁਣ ਆਪਣੇ ਜਿਹੜਾ گارਬੇਜ ਡੰਪਿੰਗ ਸਾਈਟ ਹੈ ਮੜੀਆਂ ਰੋਡ ਸ਼ਾਟਾ ਦੇ ਕੋਲ ਤੋਂ ਇੱਥੇ ਇਹਨੇ ਦੱਸਿਆ ਵੀ ਮੈਂ ਦੱਬਿਆ ਹੋਇਆ ਔਰ ਜਦੋਂ ਐਸ ਪਰ ਨਿਊ ਬੀ ਐਨ ਐਸ ਜਿਹੜੀ ਈ ਸਖਸ਼ਾ ਐਪ ਵੀ ਬਣਾ ਰਹੀ ਸੀ ਪੁਲਿਸ ਰਿਕਵਰੀ ਤੇ ਗਈ ਇਹਨੇ ਦਵਾ ਦਵਾ ਜਿਹੜਾ ਪਿਸਟਲ ਸੀ ਟੀਬੋਰ ਦਾ ਬੜਾ ਸਵਿਸਟਿਕੇਟਡ ਉਹ ਲੋਡਡ ਸੀਗਾ ਇਨੇ ਬੜੀ ਅ ਮਤਲਬ ਮਾਰ ਦੇਣ ਦੀ ਨੀਤ ਨਾਲ ਉਹ ਪਿਸਤੌਲ ਕੱਢ ਕੇ ਉਹਨੂੰ ਕੌਕ ਕਰਕੇ ਤੇ ਬੰਸਰੀ ਸਿੱਧਾ ਤਾਣ ਕੇ ਉਹ ਪੁਲਿਸ ਪਾਰਟੀ ਤੇ ਫਾਇਰ ਕੀਤਾ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਨੇ ਇਹਨੂੰ ਵਾਰਨ ਕੀਤਾ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਸੈਲਫ ਡਿਫੈਂਸ ਗੋਲੀ ਚਲਾਈ ਜਿਹੜੀ ਕਿ ਇਹ ਨਾਲ ਇੰਜਰਡ ਹੋਇਆ ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਮੇਨ ਗੱਲ ਇਹਦੇ ਚ ਇਹੀ ਸਾਹਮਣੇ ਆਈ ਹੈ ਕਿ ਇਹ ਦੋ ਬੰਦਿਆਂ ਦਾ ਜਸਪਾਲ ਦਾ ਤੇ ਇਹਦਾ ਪ੍ਰਾਣਾ ਉਕ ਉਹਦਾ ਵੀ ਪੁਰਾਣੇ ਐਨਡੀਪੀਐਸ ਦੇ ਪਰਚੇ ਉੱਤੇ ਵੀ ਹੈਗੇ ਆ ਇਹਨਾਂ ਦੇ ਕਿਸੇ ਵਜ੍ਹਾ ਕਰਕੇ ਪਹਿਲਾਂ ਤੋਂ ਕਾਫੀ ਦੁਸ਼ਮਣੀ ਚੱਲੀ ਆ ਰਹੀ ਹੈ ਫਿਰ ਪਿੱਛੇ ਜੋ ਪਤਾ ਲੱਗਿਆ ਕੁਝ ਕੰਪਰੋਮਾਈਜ਼ ਲੋਕਾਂ ਵਿੱਚ ਪਾ ਕੇ ਕਰਾ ਦਿੱਤਾ ਪਰ ਉਹ ਕੱਲ ਫੇਰ ਨਹੀਂ ਉੱਥੇ ਟਿੱਕੀ ਤੇ ਉਸ ਤੋਂ ਬਾਅਦ ਉਹਨੇ ਆ ਕੇ ਤੇ ਫਾਇਰਿੰਗ ਕਰ ਦਿੱਤੀ ਜਿਹੜੀ ਐਕਐਸਯੂਵੀ ਵਹੀਕਲ ਹੈ ਉਹਨੇ ਆਪਣੇ ਇੱਕ ਦੋਸਤ ਨੂੰ ਜਿਹੜਾ ਇਹ ਦੋਸ਼ੀ ਅਮਰਤਪਾਲ ਇਹਨੇ ਲਈ ਸੀਗੀ ਮੰਗ ਕੇ ਉਹ ਵਹੀਕਲ ਵੀ ਅਸੀਂ ਰਿਕਵਰ ਕਰ ਚੁੱਕੇ ਆ ਔਰ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲਿਆ ਜਿਹੜਾ ਨੇ ਆਪਣੀ ਵਹੀਕਲ ਦਿੱਤੀ ਸੀ ਹਾਲਾਂਕਿ ਉਹਨੂੰ ਇਹ ਨਹੀਂ ਸੀ ਪਤਾ ਵੀ ਇਸ ਕੰਮ ਵਾਸਤੇ ਹੈ ਦੂਜਾ ਜੜਾ ਦੋਸ਼ੀ ਗੱਡੀ ਚਲਾ ਰਿਹਾ ਹੈ ਹਰਪ੍ਰੀਤ ਨਿਆਨਾ ਨਰਨਗੜ੍ਹ ਛੱਟੇ ਤੋਂ ਵੀ ਜਲਦੀ ਅਸੀਂ ਫੜਾਂਗੇ ਉਹ ਇੱਥੇ ਰਹਿੰਦਾ ਸੋ ਜਿੰਨਾ ਵੀ ਕੋਈ ਹੁੰਦਾ ਕ੍ਰਾਈਮ ਇਹੋ ਜਿਹਾ ਉਹਦੇ ਤੇ ਪੁਲਿਸ ਜਿਹੜੀ ਹੈ ਬਹੁਤ ਜਲਦੀ ਅਸੀਂ ਟ੍ਰੇਸ ਕਰਦੇ ਹਾਂ ਕਿਉਂਕਿ ਸਾਰੀ ਦਿਨ ਰਾਤ ਮਿਹਨਤ ਕਰੀਦੀ ਹੈ ਤਾਂ ਸਾਰੀ ਜਿਹੜੀ ਪੁਲਿਸ ਪਾਰਟੀ ਹੈ ਇਹਨੂੰ ਵਾਜਬ ਨਾਮ ਵੀ ਦਿੱਤਾ ਜਾਏਗਾ ਸਰ ਪਿਛਲੇ 3 ਮਹੀਨੇ ਪਹਿਲਾਂ ਵੀ ਇਹਦੇ ਉੱਤੇ ਫਾਇਰਿੰਗ ਇਨਸੀਡੈਂਟ ਹੋਇਆ ਸੀ ਤੇ ਇਸੇ ਵੱਲੋਂ ਛਾਟਾ ਚੌਕ ਦੇ ਵਿੱਚ ਛਾਟਾ ਚੌਕ ਦੇ ਵਿੱਚ ਉਹ ਚੱਕਰ ਰੈਂਜ ਮੈਨੂੰ ਮੇਰੇ ਨਹੀਂ ਧਿਆਨ ਚੋਂ ਪਾ ਚੱਕਰ ਲਾਂਗੇ ਬਟ ਉਦੋਂ ਕੋਈ ਕੇਸ ਰਿਸਟਰ ਨਹੀਂ ਸ਼ਾਇਦ ਹੋਇਆ ਅੱਛਾ ਜਿਹੜਾ ਕੰਪਲੇਂਟੈਂਟ ਹੈ ਉਹਦੇ ਤੇ ਵੀ ਪਰਚੇ ਨੇ ਇਹ ਐਨਡੀਪੀਐਸ ਦਾ ਪਰਚਾ ਹੈ ਜੀ ਹੀਰੋਇਨ ਦਾ ਤੇ ਸਰ ਇਹ ਕਿੰਨੇ ਕਿੰਨਾਂ ਲੋਕਾਂ ਨਾਲ ਦੁਸ਼ਮਣੀ ਸੀ ਕਿਉਂਕਿ ਬਲਿੰਕਿਟ ਦਾ ਕੰਮ ਕਰਦਾ ਹੈ ਕਾਫੀ ਟਫ ਹੋ ਜਾਂਦਾ ਇਸ ਤਰ੍ਹਾਂ ਦੇ ਬੰਦوں ਨਾਲ ਮੈਨੂੰ ਤਾਂ ਇਹੀ ਲੱਗਦਾ ਕਿ ਨਿੱਜੀ ਦੁਸ਼ਮਣੀ ਇਹਨਾਂ ਦੀ ਕਾਫੀ ਦੇਰ ਤੋਂ ਚੱਲ ਰਹੀ ਸੀਗੀ ਤਾਂ ਹੀ ਲੋਕਾਂ ਨੇ ਵਿੱਚ ਪੈ ਕੇ ਕੰਪਰਮਾਈਜ਼ ਕਰਾਇਆ ਤੇ ਫਿਰ ਉਹ ਕੰਪਰਮਾਈਜ਼ ਤੇ ਨਹੀਂ ਟਿਕੇ ਉਪਰੋਂ ਆ ਕੇ ਇਹੋ ਜਿਹਾ ਕੀਤਾ ਪਰ ਇਹਦੀ ਇਹੋ ਜੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਂਦੀ ਸਾਡੀ ਸਿਵਲਾਈਜ਼ ਸੁਸਾਇਟੀ ਚ ਔਰ ਜੋ ਮਾਨਯੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈ ਕਿ ਕਿਸੇ ਨੂੰ ਇਦਾਂ ਦਾ ਜਿਹੜਾ ਲਾਅਲੈਸਨੈਸ ਕ੍ਰੀਏਟ ਕਰਨੀ ਜਾਂ ਸੈਂਸੇਸ਼ਨਲ ਕ੍ਰਾਈਮ ਕਰਨਾ ਜਿਹੜਾ ਉਹਨੂੰ ਅਸੀਂ ਬਹੁਤ ਸੀਰੀਅਸਲੀ ਲੈਣੇ ਆ ਔਰ ਐਸੇ ਕਰਕੇ ਇਹਨੂੰ ਰਿਕਾਰਡ ਟਾਈਮ ਤੇ ਟ੍ਰੇਸ ਕਰਕੇ ਮੁਲਜ਼ਮ ਨੂੰ ਫੜਿਆ ਗਿਆ ਬਲੈਂਕਟ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਕੋਲ ਪਿਸਤਲ ਕਿਵੇਂ ਆਇਆ ਕਿਸ ਤਰ੍ਹਾਂ ਉਹ ਸਾਰੇ ਕਰ ਰਹੇ ਜੀ ਕਿਉਂਕਿ ਮਾੜੇ ਬੰਦਿਆਂ ਨਾਲ ਲਿੰਕ ਹੈ ਹੀ ਸੀ ਜਿਵੇਂ ਤੁਹਾਨੂੰ ਦੱਸਿਆ ਜੇਲ੍ਹ ਜੂਲ ਚ ਵੀ ਰਹਿ ਕੇ ਆ ਅੱਧਾ ਕਿਲੋ ਤੋਂ ਵੱਧ ਹਿਰੋਇਨ ਦੀ ਰਿਕਵਰੀ ਹੈ ਤੋਂ ਐਨਟੀਫਲ ਨੂੰ ਸਰ ਇੱਕ ਬਲੈਂਕਟ ਨੇ ਵੀ ਦਿੱਤੀ ਉਹਨਾਂ ਨੇ ਵੀ ਕੋਈ ਵੈਰੀਫਿਕੇਸ਼ਨ ਵਗੈਰਾ ਨਹੀਂ ਕੀਤੀ ਮੇਰੇ ਕੋਲ ਇਹ ਪੁਆਇੰਟ ਦੇਖਾਂਗੇ ਜੀ ਹੁਣ ਪੁੱਛਦੇ ਆ ਬੁਲਾ ਕੇ ਬਲੈਂਕਟ ਵਾਲੇ ਨੂੰ ਕਿਉਂਕਿ ਇਹ ਚੀਜ਼ ਬੜੀ ਮਾੜੀ ਹੈ ਕਿਉਂਕਿ ਨਾ ਪਬਲਿਕ ਨਾਲ ਫੇਸ ਹੈ ਇਹਨਾਂ ਦਾ ਔਰ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਆਉਂਦੇ ਆ ਜਾਂ ਹੋਰ ਕਰਦੇ ਉਹਦੇ ਨਾਲ ਇੱਕ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਫਿਰ ਕਿਹ ਰੇਕੀ ਵੀ ਕਰਦਾ ਸੀ ਬਲੈਂਕਟ ਦੇ ਵਿੱਚ ਰਹਿ ਰਿਹਾ ਕਿ ਇਸ ਤਰ੍ਹਾਂ ਇਹੋ ਜੀ ਗੱਲ ਨਹੀਂ ਸਾਹਮਣੇ ਆਈ ਕੋਈ ਅਜੇ ਹੁਣ ਬਾਕੀ ਪੁੱਛ ਕੇ ਛੋਏਗੀ ਗੱਡੀ ਵਾਲਿਆਂ ਨੇ ਤਾਂ ਵੀ ਕਾਰਵਾਈ ਕੀਤੀ ਹੈ ਜਿਸ ਜੀ ਹਾਂਜੀ ਬਿਲਕੁਲ ਬਿਲਕੁਲ ਜੀ ਉਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਲਿਆ ਹੈ ਹਾਲਾਂਕਿ ਉਹ ਅਸੀਂ ਉਹ ਗੱਡੀ ਤਾਂ ਉਹਨਾਂ ਦੀ ਵਿੱਚ ਆਈਗੀ ਕ੍ਰਾਈਮ ਦੇ ਉਹ ਤਾਂ ਹੁਣ ਨਹੀਂ ਛੁੱਟਣ ਲਾੜੀ